ਤਾਂ chandigarh police ਨੇ holi ਖੇਡਦੇ ਮੁੰਡੇ ਕੁੜੀਆਂ ਨੂੰ ਭਾਜੜਾਂ ਪਵਾ ਦਿੱਤੀਆਂ। ਹਾਲਾਂਕਿ ਮੌਕੇ ਤੇ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਜਿਵੇਂ ਹੀ ਪੁਲਿਸ ਡੰਡੇ ਲੈ ਕੇ ਪਹੁੰਚੀ ਤਾਂ ਉੱਥੇ ਜਿਹੜੇ ਮੁੰਡੇ ਕੁੜੀਆਂ holi ਖੇਡ ਰਹੇ ਸੀ ਉਹ ਇੱਕਦਮ ਡਰ ਜਾਂਦੇ ਆ ਤੇ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦੇ ਆ। ਜਦੋਂ ਭੱਜਦੇ ਆ, ਹਾਲਾਂਕਿ ਇੱਕ ਦੂਜੇ ਵਿੱਚ ਵੱਜਦੇ ਵਜਾਉਂਦੇ ਡਿੱਗ ਸਕਦੇ ਸੀ, ਹਾਦਸਾ ਤੱਕ ਵੀ ਇਹਨਾਂ ਨਾਲ ਵਾਪਰ ਸਕਦਾ ਸੀ। ਤਸਵੀਰਾਂ ਸੁਖਨਾ ਲੇਕ ਤੋਂ ਆ ਰਹੀਆਂ ਨੇ, ਜਿੱਥੇ ਕਿ holi ਖੇਡ ਰਹੇ ਮੁੰਡੇ ਕੁੜੀਆਂ ਨੂੰ chandigarh police ਨੇ ਉਸ ਵੇਲੇ ਭਾਜੜਾਂ ਪਵਾ ਦਿੱਤੀਆਂ ਜਦੋਂ ਬਿਲਕੁਲ ਮਗਨ ਹੋ ਕੇ ਉਹ ਇਸ ਤਿਉਹਾਰ ਦਾ ਆਨੰਦ ਮਾਣ ਰਹੇ ਸੀ। ਮੌਕੇ ਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਰਕੇ ਇੱਕਦਮ ਮੌਕੇ ਤੇ ਹੜਕੰਪ ਮਚ ਜਾਂਦਾ ਹੈ, ਮੁੰਡੇ ਕੁੜੀਆਂ ਇੱਧਰ ਉੱਧਰ ਭੱਜਣ ਲੱਗਦੇ ਆ, ਹਾਦਸੇ ਤੋਂ ਵੱਡਾ ਬਚਾਅ ਰਹਿ ਜਾਂਦਾ ਹੈ। ਸੁਖਨਾ ਲੇਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਅੱਜ holi ਦਾ ਤਿਉਹਾਰ ਮਨਾਇਆ ਜਾ ਰਿਹਾ ਸੀ। ਇਸੇ ਦੌਰਾਨ chandigarh police ਜੋ ਹੈ ਮੌਕੇ ਤੇ ਪੁੱਜਦੀ ਹੈ, ਜਿਸ ਮਗਰੋਂ ਕੈਮਰੇ ਦੇ ਵਿੱਚ ਅਜਿਹੀਆਂ ਤਸਵੀਰਾਂ ਕੈਦ ਹੋਈਆਂ, ਜਿਸ ਮਗਰੋਂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕੋਈ ਨਾ ਕੋਈ ਵੱਡਾ ਹਾਦਸਾ ਜਿਹੜਾ ਇੱਥੇ ਹੋ ਸਕਦਾ ਸੀ। ਹਾਲਾਂਕਿ ਸੁਖਨਾ ਲੇਕ ਨੂੰ ਖਾਲੀ ਕਰਵਾਉਣ ਦੀ ਇੱਥੇ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਉਂ ਸੁਖਨਾ ਲੇਕ ਖਾਲੀ ਕਰਵਾਈ ਜਾ ਰਹੀ ਹੈ, ਇਸ ਬਾਬਤ ਫਿਲਹਾਲ ਕੋਈ ਵੀ ਜਾਣਕਾਰੀ ਅਜੇ ਤੱਕ ਨਹੀਂ ਹਾਸਲ ਹੋ ਸਕੀ। ਪਰ ਜਦੋਂ ਪੁਲਿਸ ਨੇ ਇਹਨਾਂ ਨੂੰ ਭਾਜੜਾਂ ਪਵਾਈਆਂ ਤਾਂ ਮੌਕੇ ਤੇ ਮੁੰਡੇ ਕੁੜੀਆਂ ਜੋ ਨੇ ਜਦੋਂ ਇੱਧਰ ਉੱਧਰ ਭੱਜਦੇ ਆ ਤਾਂ ਇੱਕ ਦੂਜੇ ਦੇ ਵਿੱਚ ਟਕਰਾਉਣ ਲੱਗਦੇ ਆ, ਵੱਡੇ ਹਾਦਸੇ ਤੋਂ ਵੱਡਾ ਬਚਾਅ ਰਹਿ ਜਾਂਦਾ ਹੈ।
ਉਹ ਚਾਚਾ ਸਾਡਾ ਨਾ ਮਾਰੀ, ਅਸੀਂ ਤਾਂ ਆ ਰਹੇ ਹੌਲੀ ਹੌਲੀ।
ਚਲੋ ਚਲੋ, ਪਿਆਰ ਨਾਲ ਚਲੋ, ਕੋਈ ਗੱਲ
ਪਿਆਰ ਨਾਲ ਚਲੋ ਬਾਈ।
ਤਾਂ chandigarh police ਨੇ holi ਖੇਡਦੇ ਮੁੰਡੇ ਕੁੜੀਆਂ ਨੂੰ ਭਾਜੜਾਂ ਪਵਾ ਦਿੱਤੀਆਂ। ਹਾਲਾਂਕਿ ਮੌਕੇ ਤੇ ਵੱਡਾ ਹਾਦਸਾ ਹੋ ਸਕਦਾ ਸੀ, ਕਿਉਂਕਿ ਜਿਵੇਂ ਹੀ ਪੁਲਿਸ ਡੰਡੇ ਲੈ ਕੇ ਪਹੁੰਚੀ ਤਾਂ ਉੱਥੇ ਜਿਹੜੇ ਮੁੰਡੇ ਕੁੜੀਆਂ holi ਖੇਡ ਰਹੇ ਸੀ ਉਹ ਇੱਕਦਮ ਡਰ ਜਾਂਦੇ ਆ ਤੇ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੰਦੇ ਆ। ਜਦੋਂ ਭੱਜਦੇ ਆ, ਹਾਲਾਂਕਿ ਇੱਕ ਦੂਜੇ ਵਿੱਚ ਵੱਜਦੇ ਵਜਾਉਂਦੇ ਡਿੱਗ ਸਕਦੇ ਸੀ, ਹਾਦਸਾ ਤੱਕ ਵੀ ਇਹਨਾਂ ਨਾਲ ਵਾਪਰ ਸਕਦਾ ਸੀ। ਤਸਵੀਰਾਂ ਸੁਖਨਾ ਲੇਕ ਤੋਂ ਆ ਰਹੀਆਂ ਨੇ, ਜਿੱਥੇ ਕਿ holi ਖੇਡ ਰਹੇ ਮੁੰਡੇ ਕੁੜੀਆਂ ਨੂੰ chandigarh police ਨੇ ਉਸ ਵੇਲੇ ਭਾਜੜਾਂ ਪਵਾ ਦਿੱਤੀਆਂ ਜਦੋਂ ਬਿਲਕੁਲ ਮਗਨ ਹੋ ਕੇ ਉਹ ਇਸ ਤਿਉਹਾਰ ਦਾ ਆਨੰਦ ਮਾਣ ਰਹੇ ਸੀ। ਮੌਕੇ ਤੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਰਕੇ ਇੱਕਦਮ ਮੌਕੇ ਤੇ ਹੜਕੰਪ ਮਚ ਜਾਂਦਾ ਹੈ, ਮੁੰਡੇ ਕੁੜੀਆਂ ਇੱਧਰ ਉੱਧਰ ਭੱਜਣ ਲੱਗਦੇ ਆ, ਹਾਦਸੇ ਤੋਂ ਵੱਡਾ ਬਚਾਅ ਰਹਿ ਜਾਂਦਾ ਹੈ। ਸੁਖਨਾ ਲੇਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਅੱਜ holi ਦਾ ਤਿਉਹਾਰ ਮਨਾਇਆ ਜਾ ਰਿਹਾ ਸੀ। ਇਸੇ ਦੌਰਾਨ chandigarh police ਜੋ ਹੈ ਮੌਕੇ ਤੇ ਪੁੱਜਦੀ ਹੈ, ਜਿਸ ਮਗਰੋਂ ਕੈਮਰੇ ਦੇ ਵਿੱਚ ਅਜਿਹੀਆਂ ਤਸਵੀਰਾਂ ਕੈਦ ਹੋਈਆਂ, ਜਿਸ ਮਗਰੋਂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕੋਈ ਨਾ ਕੋਈ ਵੱਡਾ ਹਾਦਸਾ ਜਿਹੜਾ ਇੱਥੇ ਹੋ ਸਕਦਾ ਸੀ। ਹਾਲਾਂਕਿ ਸੁਖਨਾ ਲੇਕ ਨੂੰ ਖਾਲੀ ਕਰਵਾਉਣ ਦੀ ਇੱਥੇ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਉਂ ਸੁਖਨਾ ਲੇਕ ਖਾਲੀ ਕਰਵਾਈ ਜਾ ਰਹੀ ਹੈ, ਇਸ ਬਾਬਤ ਫਿਲਹਾਲ ਕੋਈ ਵੀ ਜਾਣਕਾਰੀ ਅਜੇ ਤੱਕ ਨਹੀਂ ਹਾਸਲ ਹੋ ਸਕੀ। ਪਰ ਜਦੋਂ ਪੁਲਿਸ ਨੇ ਇਹਨਾਂ ਨੂੰ ਭਾਜੜਾਂ ਪਵਾਈਆਂ ਤਾਂ ਮੌਕੇ ਤੇ ਮੁੰਡੇ ਕੁੜੀਆਂ ਜੋ ਨੇ ਜਦੋਂ ਇੱਧਰ ਉੱਧਰ ਭੱਜਦੇ ਆ ਤਾਂ ਇੱਕ ਦੂਜੇ ਦੇ ਵਿੱਚ ਟਕਰਾਉਣ ਲੱਗਦੇ ਆ, ਵੱਡੇ ਹਾਦਸੇ ਤੋਂ ਵੱਡਾ ਬਚਾਅ ਰਹਿ ਜਾਂਦਾ ਹੈ।
ਉਹ ਚਾਚਾ ਸਾਡਾ ਨਾ ਮਾਰੀ, ਅਸੀਂ ਤਾਂ ਆ ਰਹੇ ਹੌਲੀ ਹੌਲੀ।
ਚਲੋ ਚਲੋ, ਪਿਆਰ ਨਾਲ ਚਲੋ,
ਪਿਆਰ ਨਾਲ ਚਲੋ ਬਾਈ।